ਲਿਓ ਭਰਾ, ਮੋੜ ਦਿਓ। ਲਓ ਜੀ, ਦੇਖ ਸਕਦੇ ਹੋ ਫੇਸ। ਲਓ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੁਣਸਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਗਾਵਾਂ ਵਿਕਾਊ ਆ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ, ਠੀਕ ਹੈ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰੇ ਆਪਣਾ?
ਨਾਮ ਪੂਰਨ ਸਿੰਘ ਜੀ।
ਪਿੰਡ?
ਘੁਣਸ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਨੇੜੇ ਨੇੜੇ ਪਿੰਡ ਕਿਹੜੇ ਪੈਂਦੇ ਵੀ?
ਇਧਰੋਂ ਤਪਾ ਜੀ, ਇਧਰੋਂ ਢਲਮਾ ਤੇ ਇਧਰੋਂ ਧੌਲਾ ਜੀ, ਇਧਰੋਂ ਹੰਡਿਆਇਆ ਜੀ।
ਹਾਂਜੀ। ਹਾਂਜੀ। ਠੀਕ ਆ। ਇਧਰ ਮੇਨ ਸੜਕ ਤੇ ਆਂਦਾ ਆਪਣਾ ਪਿੰਡ।
ਆਹ ਰੋਡ ਦੇ ਉੱਤੇ ਉੱਪਰ ਹੀ ਹੈ ਜੀ।
ਠੀਕ ਆ, ਪਿੱਛੇ ਥੋੜਾ ਜਿਹਾ ਹਟਵਾਂ ਪਿੰਡ ਹੈ ਤੇ।
ਹੂੰ ਹਾਂਜੀ ਹਾਂ, ਰੋਡ ਤੋਂ ਅੱਧਾ ਕਿਲੋਮੀਟਰ ਤੇ ਘਰ ਆਪਣਾ।
ਠੀਕ ਆ ਜੀ, ਖੇਤਾਂ 'ਚ ਘਰ ਆ ਬਾਈ ਦਾ।
ਹਾਂਜੀ ਹਾਂ
ਹਾਂਜੀ ਬਾਈ, ਦੱਸੋ ਇਹਦੀ ਗਾਂ ਦੀ ਜਾਣਕਾਰੀ ਪਹਿਲੀ ਜੀ।
ਵੀਰੇ, ਅੜਤਾਲੀ ਦਿਨ ਹੋ ਗਏ ਟੀਕਾ ਭਰਾਏ ਹੋਏ ਨੂੰ ਤੇ ਦੁੱਧ ਦਸ ਲੀਟਰ ਹੈ ਇਸ ਥੱਲੇ।
ਹਾਂਜੀ। ਠੀਕ ਆ।
ਹਾਂ, ਸੂਈ ਨੂੰ ਸਾਢੇ ਤਿੰਨ ਮਹੀਨੇ ਹੋ ਗਏ।
ਠੀਕ ਆ।
ਹਾਂ, ਬੱਚਾ ਹੈ ਨਹੀਂ ਇਹਦਾ।
ਠੀਕ ਆ ਜੀ।
ਹਾਂ, ਦੁੱਧ ਦਸ ਲੀਟਰ ਆ।
ਲਓ ਭਰਾ, ਦਸ ਲੀਟਰ ਚ ਦੋ ਡੰਗ ਚੋਲੀ ਜੀ।
ਹਾਂ, ਜੇ ਦੋ ਡੰਗ ਚੋਲੀ ਠੰਡੀ ਸੀਲ ਪੂਰੀ ਆ।
ਠੀਕ ਆ। ਲਓ ਭਰਾ, ਅੰਦਾਜ਼ਾ ਤੁਸੀਂ ਦੱਸ ਦਿਓ। ਠੀਕ ਆ ਜੀ। ਤੇ ਰੇਟ ਭਰਾ ਜਾਇਜ਼ ਇਹਦਾ?
ਰੋਡ ਫੋਨ ਤੇ ਕਰ ਲੈ ਵੀਰੇ।
ਤੋਰ ਦੇ ਭਰਾ ਨੂੰ। ਲਓ ਜੀ, ਚੈੱਕ ਕਰ ਸਕਦੇ ਹੋ। ਪੂਰਾ ਪੂਰਾ ਹੋਣੇ ਕਰਮਾਂ ਵਾਲੀ ਦਾ। ਲਓ ਜੀ, ਲਿਓ ਭਰਾ, ਮੋੜ ਦਿਓ। ਲਓ ਜੀ, ਦੇਖ ਸਕਦੇ ਹੋ ਫੇਸ। ਲਓ ਜੀ,
ਬਸ ਬਸ,
ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ। ਲਓ ਜੀ, ਚਾਹੇ ਦੋ ਡੰਗ ਚੋਲੇ ਬਈ ਅਗਲਾ।
ਚੋਲੀ ਚੋਲੀ ਵੀਰੇ, ਕੋਈ ਚੱਕਰ ਨਹੀਂ।
ਠੀਕ ਹੈ ਜੀ।
ਹੂੰ
ਹਾਂਜੀ ਬਈ, ਅਗਲੀ ਵਾਰ ਦੱਸੋ ਜਾਣਕਾਰੀ ਦੂਜੀ ਦੀ।
ਇਹਨੂੰ ਵੀ ਵੀਰੇ ਛੇ ਮਹੀਨੇ ਹੋ ਗਏ, ਸੱਤਵਾਂ ਮਹੀਨਾ ਸ਼ੁਰੂ ਹੋ ਗਿਆ ਗੱਭਣ ਨੂੰ।
ਹਾਂਜੀ, ਠੀਕ ਆ।
ਚੈੱਕ ਸਾਡੀ ਕਰਵਾਈ ਵਾਲਾ ਚੈੱਕ ਕਰਵਾ ਸਕਦਾ।
ਇਹਨੂੰ ਹੁਣ ਸੱਤਵਾਂ ਮਹੀਨਾ ਲੱਗਾ ਕਿ
ਸ਼ੁਰੂ ਨਾ ਸੱਤਵਾਂ ਲੱਗ ਗਿਆ ਵੀਰੇ, ਛੇ ਹੋ ਗਈ ਇੱਕ ਤਰੀਕ ਤੋਂ।
ਕਿੰਨੀ ਤਰੀਕ ਨੂੰ ਲੱਗਿਆ? ਆ ਇੱਕ ਤਰੀਕ ਸੱਤਵਾਂ ਲੱਗ ਗਿਆ।
ਹਾਂ ਹਾਂ, ਦੁੱਧ ਦਸ ਲੀਟਰ ਆ।
ਠੀਕ ਆ।
ਹਾਂ, ਠੰਡੀ ਸੀਲ ਦੀ ਗਾਰੰਟੀ ਹੈ, ਨਿਆਣਾ ਪਾਵੇ ਚਾਹੇ ਨਾ ਪਾਵੇ ਵਾਲਾ।
ਠੀਕ ਆ, ਤੋਕੜ ਗੱਭਣ ਇਹ।
ਤੋਕੜ ਗੱਭਣ।
ਠੀਕ ਆ, ਤੋਰ ਦੋ ਭਰਾ।
ਹਾਂ
ਲਓ ਜੀ, ਤੋਕੜ ਗੱਭਣ ਵੈੜ ਤੇ ਸੱਤਵਾਂ ਮਹੀਨਾ ਬਾਈ ਕਹਿੰਦਾ ਲੱਗ ਗਿਆ। ਠੀਕ ਹੈ ਜੀ।
ਆਏ ਪੁੱਤ।
ਗਰਮੀ ਗੁਰਮੀ ਬਾਈ ਘੱਟ ਮੰਨਦੀ ਹੈ ਨਾ ਇਹ।
ਹਾਂ, ਇਹ ਗਰਮੀ ਯਾਰ ਨਹੀਂ ਮੰਨਦੀ ਵੀਰੇ।
ਠੀਕ ਹੈ ਜੀ, ਠੀਕ ਹੈ।
ਹੂੰ
ਲਓ
ਇਹ ਥੋੜਾ ਜਿਹਾ ਪੱਕੇ ਦਾ ਕਰਕੇ ਦਿੱਕਤ ਹੀ ਮੰਨ ਥੋੜਾ ਜਿਹਾ।
ਠੀਕ, ਕੋਈ ਗੱਲ ਨਹੀਂ, ਕੋਈ ਗੱਲ ਨੀ।
ਹਾਂ,
ਠੀਕ ਹੈ ਜੀ। ਗਰਮੀਆਂ ਤੋਂ ਹੋਈ ਆ ਭਰਾ, ਦੇਖ ਸਕਦੇ ਹੋ ਤੋਕੜ ਗੱਭਣ ਗਾਂ। ਠੀਕ ਹੈ ਜੀ। ਲਓ ਜੀ, ਫੇਸ ਚੈੱਕ ਕਰ ਸਕਦੇ ਹੋ, ਜੈਡ ਬਲੈਕ।
ਆਇਆ ਆਇਆ।
ਠੀਕ ਹੈ ਜੀ। ਬੋਦੀ ਵਾਲੀ ਵੈੜ ਆ। ਲਓ ਜੀ, ਪੂਰਾ ਤੁਹਾਡੇ ਸਾਹਮਣੇ ਆ। ਲਓ ਜੀ,
ਆਇਆ ਆਇਆ।
ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਇੱਕ ਤੋਕੜ ਗੱਭਣ ਤੇ ਇੱਕ ਬਾਈ ਇਹ ਕਿੰਨੇ ਪੰਤਾਲੀ ਦਿਨ ਹੋ ਗਏ?
ਅੜਤਾਲੀ ਅੜਤਾਲੀ ਦਿਨ ਹੋ ਗਏ ਵੀਰੇ।
ਅੜਤਾਲੀ ਦਿਨ ਹੋ ਗਏ। ਹਲੇ ਚੱਕ ਚ ਆਉਂਦੀ ਨਹੀਂ ਹਲੇ ਹਨਾ।
ਹਾਂ, ਚੈੱਕ ਤੇ ਫਿਰ ਅਸੀਂ ਕਰਵਾਈ ਜਾਣ ਕੇ ਇਹ ਕੀ ਯਾਰ ਬੱਚਾ ਬੱਚਾ ਕੁਛ ਸੱਟ ਜਾਂਦਾ ਫਿਰ ਹੱਥ ਪਾਉਣ ਨਾਲ, ਗਰਮੀ ਦਾ ਟਾਈਮ ਆ ਥੋੜਾ ਜਿਹਾ।
ਹਾਂ ਠੀਕ ਆ, ਗਰਮੀ ਦਾ ਟਾਈਮ ਆ।
ਹਾਂ, ਟੀਕਾ ਪੱਕਾ ਤਸੱਲੀ ਦੇ ਭਰਾ ਹੈ ਆਪਣਾ ਵਧੀਆ।
ਠੀਕ ਆ ਜੀ, ਠੀਕ ਆ ਜੀ।
ਹੂੰ।
ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਬਾਈ ਦਾ ਨੰਬਰ ਟਾਈਟਲ ਵਿੱਚ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.